ਜੋ ਹਰੀਕੇਨ Melissa ਆ, ਆਪਾਂ 2-3 ਦਿਨਾਂ ਤੋਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਆ ਰਹੇ ਹਾਂ ਵੀ ਬਹੁਤ ਹੀ ਇਹ ਖਤਰਨਾਕ ਹਰੀਕੇਨ ਸੀਗਾ, ਤੂਫਾਨ ਸੀਗਾ। Cuba ਦੇ ਵਿੱਚ ਇਹਨੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਹੈਗਾ। ਉੱਥੇ ਕੈਟਾਗਰੀ 3 ਹਰੀਕੇਨ ਸੀ। 1,40,000 ਲੋਕ ਉੱਥੇ ਜਿਹੜੇ ਆ ਕੱਟ ਆਫ ਹੈਗੇ ਆ ਪਾਣੀ ਦੇ ਨਾਲ। ਉੱਥੇ ਦੇ ਜਿਹੜੇ ਰਿਵਰ ਹੈਗੇ ਆ, ਉਹਨਾਂ ਦਾ ਜਿਹੜਾ ਪਾਣੀ ਆ ਬਹੁਤ ਉੱਪਰ ਚੜ੍ਹ ਗਿਆ ਹੈਗਾ। ਹੁਣ ਤੱਕ 30 ਲੋਕਾਂ ਦੀ ਜਿਹੜੀ ਆ ਮੌਤ ਹੋ ਚੁੱਕੀ ਹੈਗੀ ਆ। ਕਹਿੰਦੇ ਵੀ one of the strongest Atlantic hurricanes on record, ਸਭ ਤੋਂ ਜਿਹੜਾ ਸਟਰੋਂਗ, ਤਾਕਤਵਰ ਆਪਾਂ ਕਹਿ ਸਕਦੇ ਹਾਂ ਵੀ ਇਹ ਹਰੀਕੇਨ ਰੈਕੋਰਡ ਦੇ ਉੱਤੇ ਦੱਸਿਆ ਗਿਆ ਹੈਗਾ। ਤੇ ਡੈਡਲੀ ਸਟਾਰਮ, 25 ਲੋਕ ਪੈਟੀਟ ਗੋਏਵ ਜੋ ਹੇਟੀ ਦਾ ਏਰੀਆ ਆ, ਉੱਥੇ ਮਰੇ ਹੈਗੇ ਆ। ਬਾਕੀ 5 ਵੱਖ-ਵੱਖ ਹੋਰ ਜਗ੍ਹਾ ਦੇ ਵਿੱਚ ਉਹਨਾਂ ਲੋਕਾਂ ਦੀ ਜਿਹੜੀ ਮੌਤ ਹੋਈ ਹੈਗੀ ਆ। ਵਿੰਡਸ, ਉਹਦੀਆਂ ਜਿਹੜੀਆਂ ਹਵਾਵਾਂ ਆ, ਬਹੁਤ ਤੇਜ਼ੀ ਦੇ ਨਾਲ ਚੱਲ ਰਹੀਆਂ ਸੀਗੀਆਂ, ਜਿਹਦੇ ਨਾਲ ਸਾਰੇ ਦਰਖਤ ਬਹੁਤ ਸਾਰੇ ਪੱਟ ਕੇ ਡਿੱਗ ਪਏ, ਲੋਕਾਂ ਦੇ ਘਰ ਜਿਹੜੇ ਆ ਉਹ ਉੱਡ ਗਏ, ਡਿੱਗ ਪਏ। ਤੇ ਜਿਹੜਾ ਇਹ Melissa ਸੀ, ਕਹਿੰਦੇ ਵੀ 40 ਮਾਈਲਸ ਤੱਕ ਦਾ ਜਿਹੜਾ ਏਰੀਆ ਆ ਇਸ ਨੇ ਕਵਰ ਕੀਤਾ ਹੈਗਾ। ਬਹੁਤ ਹੀ ਸਟਰੋਂਗ ਸੀ। ਜਮੈਕਨ ਗਵਰਨਮੈਂਟ ਨੇ ਹਜੇ ਤੱਕ ਇਹਦੇ ਬਾਰੇ ਜਿਹੜੀ ਅਪਡੇਟ ਨਹੀਂ ਦਿੱਤੀ, ਕਿਉਂਕਿ ਜਿਹੜੀਆਂ ਇੱਦਾਂ ਦੀਆਂ ਸਰਕਾਰਾਂ ਹੁੰਦੀਆਂ, ਗਰੀਬ ਮੁਲਕ ਹੈਗੇ ਆ, ਉਹਨਾਂ ਦੇ ਕੋਲ ਨੈਸ਼ਨਲ ਵੈਦਰ ਸਰਵਿਸ ਜਾਂ ਉੱਦਾਂ ਦੀ ਜਿਹੜੀ ਇਨਫੋਰਮੇਸ਼ਨ ਨਹੀਂ ਜਿਹੜੀ ਰਾਈਟ ਵੇ ਲੋਕਾਂ ਨੂੰ ਦੱਸੀ ਜਾ ਸਕੇ। ਉੱਥੇ ਵੀ ਕਾਫੀ ਮੌਤਾਂ ਹੋਈਆਂ ਹੈਗੀਆਂ Jamaica ਦੇ ਵਿੱਚ ਵੀ। 3 ਤਾਂ ਆਲਰੇਡੀ ਕਨਫਰਮ ਆ, ਬਾਕੀ ਹਜੇ ਕਈ ਉਹ ਲੱਭ ਰਹੇ ਹੈਗੇ ਆ। ਤੇ ਜੋ ਨੈਸ਼ਨਲ ਹਰੀਕੇਨ ਸੈਂਟਰ ਆ, ਉਹਨਾਂ ਨੇ ਦੱਸਿਆ ਵੀ ਜੋ ਅਸੀਂ ਫੋਰਕਾਸਟ ਕੀਤਾ ਸੀ Melissa ਦਾ, ਇਹ ਬਿਲਕੁਲ ਐਕੂਰੇਟ ਨਿਕਲਿਆ ਹੈਗਾ ਆ ਤੇ ਕਾਫੀ ਜ਼ਿਆਦਾ ਨੁਕਸਾਨ ਇਸ ਤੂਫਾਨ ਦੇ ਨਾਲ ਹੋਇਆ ਹੈ।
ਬਿਲਕੁਲ ਜੀ, ਸਭ ਤੋਂ ਜ਼ਿਆਦਾ ਜਿਹੜਾ Jamaica ਕੈਰੇਬੀਅਨ ਦੇ ਵਿੱਚ ਇਹ ਜਿਹੜਾ ਨੁਕਸਾਨ ਆ ਉਹ ਹੋਇਆ ਆ। ਆਈ ਇੰਨੀ ਕੁ ਜ਼ਿਆਦਾ ਜਿਹੜੀ ਇਸ ਹਰੀਕੇਨ ਦੀ ਜਿਹੜੀ ਉਹ ਵੱਡੀ ਸੀਗੀ ਤੇ ਰਿਕਾਰਡ ਤੋੜ ਜਿਹੜੀਆਂ ਤੇਜ਼ ਹਵਾਵਾਂ ਜਿਹੜੀਆਂ ਉਹ ਚੱਲੀਆਂ, 900 ਤੋਂ ਵੱਧ ਜਿਹੜਾ ਉਹ ਪ੍ਰੈਸ਼ਰ, ਲੋ ਪ੍ਰੈਸ਼ਰ ਆ ਜਿਹੜਾ ਉਹ ਨੋਟ ਉੱਥੇ ਕੀਤਾ ਜਿਹੜਾ ਹੋ ਗਿਆ ਸੀ। ਹੁਣ ਤੱਕ 30 ਜਾਣਿਆਂ ਦੇ ਮਾਰੇ ਜਾਣ ਦੀ ਖਬਰ ਹਰਜੋਤ ਸਿੰਘ ਜੀ ਆ ਰਹੀ ਹੈ ਕੈਰੇਬੀਅਨ ਦੇ ਇਸ ਜਿਹੜੇ ਉਹ ਮੁਲਕ ਆ ਉਸ ਦੇ ਵਿੱਚ। ਤੇ ਹੁਣ ਇਹ ਕਹਿੰਦੇ ਵੀ ਬਹਾਮਸ ਵੱਲ ਨੂੰ ਵਧਿਆ ਹੋਇਆ ਆ। Cuba ਦੇ ਵਿੱਚ ਵੀ ਜਿੱਦਾਂ ਤੁਸੀਂ ਦੱਸਿਆ ਵੀ ਲੈਂਡਫਾਲ ਹੋ ਚੁੱਕਾ ਆ। ਸੋ ਸਿਚੁਏਸ਼ਨ not so good ਜਿਹੜੀ ਇਸ ਟਾਈਮ ਬਣੀ ਹੋਈ ਆ। ਰੀਜ਼ਨ ਇਸ ਦੇ ਵਿੱਚ ਇਹੀ ਆ ਵੀ ਇੰਨੀਆਂ ਤੇਜ਼ ਹਵਾਵਾਂ ਦੇ ਲਈ ਤੇ ਇੰਨੇ ਵੱਡੇ ਤੂਫਾਨ ਦੇ ਲਈ ਕਹਿੰਦੇ ਵੀ ਇਹ ਜਿਹੜਾ ਢਾਂਚਾ ਉਸ ਮੁਲਕ ਦਾ ਬਣਿਆ ਹੀ ਨਹੀਂ ਹੋਇਆ ਸੀਗਾ। ਸੋ ਉਹਦੇ ਕਰਕੇ ਨੁਕਸਾਨ ਹੋਰ ਵੀ ਜ਼ਿਆਦਾ ਜਿਹੜਾ ਆ ਉਹਨਾਂ ਨੂੰ ਝੱਲਣਾ ਜਿਹੜਾ ਉਹ ਪੈ ਰਿਹਾ ਹੈਗਾ ਆ। ਸੋ ਹੁਣ ਤੱਕ 30 ਤੋਂ ਵੱਧ ਮੌਤਾਂ ਜਿਹੜੀਆਂ ਉਹ ਰਿਕਾਰਡ ਹੋ ਚੁੱਕੀਆਂ ਆ। ਸੋ ਕਹਿੰਦੇ ਵੀ ਸਟਰੋਂਗ ਵਿੰਡਸ ਤੇ ਜਿਹੜਾ ਸਟਾਰਮ ਸਰਜ ਆ, ਉਹ ਬਹੁਤ ਜਿਹੜਾ ਉਹ ਹੋਊਗਾ। ਸੋ Jamaica ਦੀ ਗਵਰਨਮੈਂਟ ਜਿਹੜੀ ਉਹ ਕਹਿੰਦੇ ਵੀ ਇਸ ਟਾਈਮ ਅਸੀਂ ਕੋਈ ਅਪਡੇਟ ਨਹੀਂ ਦੱਸ ਸਕਦੇ ਵੀ ਕਿੰਨੀਆਂ ਐਕਚੁਅਲ ਦੇ ਵਿੱਚ ਮੌਤਾਂ ਹੋਈਆਂ। ਇਹ ਤਾਂ ਹੁਣ ਹੌਲੀ ਹੌਲੀ ਆਉਂਦੇ ਦਿਨਾਂ ਦੇ ਵਿੱਚ ਹੀ ਪਤਾ ਜਿਹੜਾ ਉਹ ਲੱਗੇਗਾ। ਜਿਹੜੇ ਉੱਥੋਂ ਦੇ ਮਿਨਿਸਟਰ ਨੇ ਡੈਸਮੰਡ ਮਕੈਂਜ਼ੀ, ਲੋਕਲ ਗਵਰਨਮੈਂਟ ਤੇ ਕਮਿਊਨਿਟੀ ਡਿਵੈਲਪਮੈਂਟ ਦੇ, ਉਹਨਾਂ ਨੇ ਜਿਹੜੀ ਨਿਊਜ਼ ਕਾਨਫਰੰਸ ਦੇ ਵਿੱਚ ਇਹ ਜਿਹੜਾ ਉਹ ਦੱਸਿਆ। ਸੋ ਨੈਸ਼ਨਲ ਹਰੀਕੇਨ ਸੈਂਟਰ ਜਿੰਨਾ ਤੁਸੀਂ ਦੱਸਿਆ ਵੀ ਉਹ ਐਕੂਰੇਟ ਜਿਹੜੇ ਉਹ ਰਹੇ ਆ, ਤੇ ਵਾਟਰ ਸਿਸਟਮ Jamaica ਦੇ ਕਹਿੰਦੇ ਵੀ ਉਹ ਤਾਂ ਠੀਕ ਬਚੇ ਰਹੇ, ਪਰ ਟੈਲੀਕਮਿਊਨੀਕੇਸ਼ਨ ਇਨਫਰਾਸਟ੍ਰਕਚਰ ਕਹਿੰਦੇ ਵੀ ਡੈਮੇਜ ਹੋਇਆ। ਇਹ ਸਰਕਾਰ ਨੇ ਜਾਣਕਾਰੀ ਜਿਹੜੀ ਉਹ ਦਿੱਤੀ ਆ। 25 ਜਣੇ ਹੇਤੀ ਦੇ ਵਿੱਚ ਜਿਹੜੇ ਉੱਥੇ ਮੌਤਾਂ ਜਿਹੜੀਆਂ ਹੋ ਗਈਆਂ, ਕਿਉਂਕਿ ਇੱਕ ਜਿਹੜਾ ਦਰਿਆ ਆ ਉਹ ਬੰਨ੍ਹ ਤੋੜ ਕੇ ਅੱਗੇ ਨੂੰ ਜਿਹੜਾ ਉਹ ਹੜ੍ਹ ਜਿਹੜੇ ਆ ਉੱਥੇ ਆ ਗਏ ਸੀਗੇ। ਸੋ ਜਿਹੜਾ ਹੁਣ ਕਿਊਬਾ ਤੋਂ ਪਰੇ ਹੁੰਦਾ ਹੋਇਆ ਬਹਾਮਸ ਵੱਲ ਨੂੰ ਜਿਹੜਾ ਕਹਿੰਦੇ ਵੀ ਹਰੀਕੇਨ ਮਲੀਸਾ ਆ ਉਹ ਜਾ ਰਿਹਾ ਆ। Jamaica ਨੇ ਆਲ ਕਲੀਅਰ ਨੋਟਿਸ ਜਿਹੜਾ ਇਸ਼ੂ ਕਰ ਦਿੱਤਾ ਵੀ ਹਰੀਕੇਨ ਜਿਹੜਾ ਮਲੀਸਾ ਆ ਵੀ ਉੱਥੋਂ ਹੁਣ ਲੰਘ ਚੁੱਕਾ ਹੈਗਾ ਆ। 77% ਜਿਹੜਾ Jamaica ਦਾ ਮੁਲਕ ਆ ਉਹ ਬਿਜਲੀ ਤੋਂ ਬਗੈਰ ਆ ਇਸ ਟਾਈਮ, ਉੱਥੋਂ ਦੀ ਮਿਨਿਸਟਰੀ ਨੇ ਜਿਹੜਾ ਉਹ ਦੱਸਿਆ ਹੈਗਾ ਆ। ਸੋ ਕਈ ਜਿਹੜੇ ਸਟਾਰਮ ਚੇਜ਼ਰਸ, ਇੱਕ ਜੋਸ਼ ਨਾਂ ਦਾ ਬੰਦਾ ਹੈ, ਉਹ ਕਾਫੀ ਮਸ਼ਹੂਰ ਆ, ਜਿਹੜਾ ਸਟਾਰਮ ਚੇਜ਼ਰ ਜਿਹੜਾ ਦੱਸਿਆ ਜਾਂਦਾ ਆ, ਉਹ ਕੱਲ੍ਹ ਪਰਸੋਂ ਦਾ ਬਾਅਦ ਚ ਉਹਦੇ ਤੋਂ ਕੋਈ ਗੱਲ ਜਿਹੜੀ ਉਹ ਸੁਣੀ ਨਹੀਂ ਗਈ। ਉਹ ਅਕਸਰ ਇਹ ਵੀ ਇੱਕ ਹਰਜੋਤ ਸਿੰਘ ਜੀ ਕਿੱਤਾ ਆ, ਲੋਕ ਜਿਹੜੇ ਸਟਾਰਮ ਹੁੰਦੇ ਉਹਦੇ ਰਾਹ ਦੇ ਵਿੱਚ ਜਾਂਦੇ ਨੇ, ਉਹਨੂੰ ਦੇਖਦੇ ਨੇ ਤਾਂ ਜੋ ਉਹਦੇ ਬਾਰੇ ਹੋਰ ਇਨਫੋਰਮੇਸ਼ਨ ਬਾਕੀਆਂ ਨੂੰ ਜਿਹੜਾ ਉਹ ਪਤਾ ਲੱਗੇ। ਸੋ ਉਹੀ ਜਿਹੜਾ ਉਹ ਕਰ ਰਿਹਾ ਸੀਗਾ, ਪਰ ਕਹਿੰਦੇ ਵੀ ਅਜੇ ਤੱਕ ਉਸ ਦੇ ਬਾਰੇ ਹੋਰ ਪਤਾ ਨਹੀਂ ਲੱਗਾ, ਅਨਲੈਸ ਕੋਈ ਹੋਰ ਜਾਣਕਾਰੀ ਉਸ ਦੇ ਬਾਬਤ ਆ ਗਈ ਹੋਵੇ। ਦੁਨੀਆ ਭਰ ਤੋਂ ਜਿਹੜੇ ਹੁਣ ਰਾਹਤ ਸਮੱਗਰੀ ਆ ਉਹ ਇਸ ਮੁਲਕ ਦੇ ਵੱਲ ਘੱਲਣੀ ਉਹਨਾਂ ਨੇ ਸ਼ੁਰੂ ਜਿਹੜੀ ਉਹ ਕਰ ਦਿੱਤੀ ਆ। ਯੂਕੇ ਨੇ ਕਿਹਾ ਵੀ ਉਹ 2.5 ਮਿਲੀਅਨ ਪਾਉਂਡ, ਜਿਹੜੇ ਕਿ 3.3 ਮਿਲੀਅਨ ਯੂਐਸ ਡਾਲਰ ਬਣਦੇ ਆ, ਉਹ ਐਮਰਜੈਂਸੀ ਹਿਊਮੈਨੀਟੇਰੀਅਨ ਫੰਡਿੰਗ ਜਿਹੜੀ ਆ ਉਸ ਦੇ ਵਿੱਚ ਘੱਲੀ ਜਿਹੜੀ ਉਹ ਜਾਊਗੀ। ਯੂਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਿਹਾ ਵੀ ਉਹ ਇਸ ਪੂਰੇ ਡੈਮੇਜ ਦੇ ਉੱਤੇ ਨਜ਼ਦੀਕ ਤੋਂ ਅੱਖ ਜਿਹੜੀ ਉਹ ਰੱਖ ਰਹੇ ਆ, ਤੇ ਕਿਹਾ ਉਹਨਾਂ ਨੇ ਸੀਗਾ ਵੀ ਰਿਕਵਰੀ ਦੇ ਲਈ Jamaica ਨੂੰ ਜੇ ਜ਼ਰੂਰਤ ਹੋਈ ਤਾਂ ਆਪਾਂ ਉਹਨਾਂ ਨੂੰ ਰਾਹਤ ਸਮੱਗਰੀ ਜਿਹੜੀ ਉਹ ਜ਼ਰੂਰ ਘੱਲਾਂਗੇ। ਇੱਕ ਪਾਸੇ ਆਪਾਂ ਨੂੰ ਪਤਾ ਵੀ ਅਮਰੀਕਾ ਦੇ ਵਿੱਚ ਆਲਰੇਡੀ ਜਿਹੜਾ ਆ ਚੱਲ ਰਿਹਾ ਆ, ਸ਼ਟਡਾਊਨ ਸਰਕਾਰ ਦਾ ਚੱਲ ਰਿਹਾ ਆ, ਪਰ ਫਿਰ ਵੀ ਉਸ ਤੇ ਮਦਦ ਘੱਲਣ ਦੇ ਲਈ ਗੱਲ ਜਿਹੜੀ ਉਹ ਆਖੀ ਗਈ ਆ। ਕਿਊਬਾ ਦਾ ਜਿਹੜਾ ਪ੍ਰੈਜ਼ੀਡੈਂਟ ਆ ਉਹ ਕਹਿ ਰਿਹਾ ਵੀ ਹਰੀਕੇਨ ਮਲੀਸਾ ਦੇ ਕਰਕੇ ਡੈਮੇਜ ਕਾਫੀ ਜ਼ਿਆਦਾ ਸਿਗਨੀਫੀਕੈਂਟ ਜਿਹੜਾ ਉਹ ਹੋਇਆ ਆ। ਉਹਨਾਂ ਨੇ ਕਿਹਾ ਵੀ ਤਕਰੀਬਨ 7 ਲੱਖ ਤੋਂ ਵੱਧ ਲੋਕਾਂ ਨੂੰ ਇਵੈਕੂਏਟ ਕੀਤਾ ਗਿਆ ਸੀਗਾ ਟਿਊਜ਼ਡੇ ਈਵਨਿੰਗ ਤੋਂ ਜਿਹੜਾ ਉਹ ਪਹਿਲਾਂ। ਸੋ ਇਹ ਜਿਹੜਾ ਕੈਟਾਸਟ੍ਰੋਫਿਕ ਹਰੀਕੇਨ ਆ ਮਲੀਸਾ, ਇਸ ਨੇ ਕਾਫੀ ਜ਼ਿਆਦਾ ਇਹਨਾਂ ਮੁਲਕਾਂ ਦੇ ਵਿੱਚ ਨੁਕਸਾਨ ਕਰ ਦਿੱਤਾ ਹੈਗਾ।